ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜੀ Shakerkandi ਨੂੰ ਕਿਸ ਤਰ੍ਹਾਂ ਆਪਾਂ ਬਿਨਾਂ ਪਾਣੀ ਤੋਂ, ਠੀਕ ਆ ਜੀ, ਤੇ ਬਿਨਾਂ ਨਮਕ ਗਰਮ ਕੀਤੇ ਹੋਏ ਤੇ ਬਿਨਾਂ ਹੀ ਰੇਤ ਗਰਮ ਕੀਤੇ ਹੋਏ ਕਿਸ ਤਰ੍ਹਾਂ Shakerkandi ਨੂੰ ਜਿਹੜੇ ਨੂੰ ਪਕਾ ਸਕਦੇ ਹਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਤੇ Shakerkandi ਵੀ ਜਿਹੜੀ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੱਕ ਜਾਂਦੀ ਹੈ, ਠੀਕ ਆ ਜੀ, ਤੇ ਮਿਠਾਸ ਇਹਦੀ ਦੁੱਗਣੀ ਹੋ ਜਾਂਦੀ ਹੈ ਤੇ ਬਹੁਤ ਹੀ ਸੌਖਾ ਤਰੀਕਾ ਵਾ ਜੀ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਹ ਜੀ ਆਪਾਂ ਸ਼ਕਰਕੰਦੀਆਂ ਲੈ ਲਈਆਂ ਨੇ, ਦੇਖ ਸਕਦੇ ਤੁਸੀਂ। ਤੇ ਇਹਨਾਂ ਸ਼ਕਰਕੰਦੀਆਂ ਨੂੰ ਆਪਾਂ ਧੋ ਲਾਂਗੇ। ਤੇ ਇਹ ਲਓ ਜੀ, ਆਪਾਂ ਧੋ ਲਿਆ ਸ਼ਕਰਕੰਦੀਆਂ ਨੂੰ ਪਹਿਲਾਂ, ਠੀਕ ਹੈ ਜੀ। ਸਰਦੀਆਂ ਦਾ ਮੌਸਮ ਆ ਗਿਆ ਵਾ ਤੇ ਸਰਦੀਆਂ 'ਚ ਸ਼ਕਰਕੰਦੀਆਂ ਜੀ ਆਮ ਹੀ ਮਿਲਦੀਆਂ ਨੇ, ਤੇ ਹੁਣ ਤਾਂ ਕਾਫੀ ਜ਼ਿਆਦਾ ਆ ਚੁੱਕੀਆਂ ਨੇ ਮਾਰਕੀਟ ਦੇ ਵਿੱਚ ਤੇ ਬਹੁਤ ਹੀ ਸਵਾਦ ਲੱਗਦੀਆਂ ਨੇ ਇਹ। ਤੇ ਹੁਣ ਜੀ ਆਪਾਂ ਲੈ ਲਾਂਗੇ ਕੂਕਰ, ਤੇ ਕੂਕਰ ਦੇ ਵਿੱਚ ਆਪਾਂ ਨਾ ਤਾਂ ਪਾਣੀ ਪਾਉਣਾ, ਨਾ ਹੀ ਰੇਤ ਪਾਉਣੀ ਹੈ ਤੇ ਨਾ ਹੀ ਆਪਾਂ ਇਹ 'ਚ ਪਾਵਾਂਗੇ ਨਮਕ, ਠੀਕ ਹੈ ਜੀ। ਤੁਹਾਨੂੰ ਦੱਸਦੇ ਹਾਂ ਆਪਾਂ ਕਿਸ ਤਰੀਕੇ ਨਾਲ ਉਬਾਲਾਂਗੇ ਸ਼ਕਰਕੰਦੀਆਂ ਨੂੰ। ਤੇ ਇਹ ਜੀ ਆਪਾਂ ਲੈ ਲਿਆ ਰਿਫਾਈਨਡ, ਤੁਸੀਂ ਦੇਸੀ ਘਿਓ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ, ਠੀਕ ਹੈ ਜੀ, ਇੱਕ ਚਮਚ ਦੇ ਕਰੀਬ ਜਿਹੜਾ ਦੇਸ ਘਿਓ ਵਾ, ਸੋਰੀ ਰਿਫਾਈਨਡ ਲਿਆ ਵਾ ਮੈਂ, ਇਸ ਨੂੰ ਇਸ ਤਰ੍ਹਾਂ ਵਿੱਚ ਇਸ ਤਰ੍ਹਾਂ ਆਪਾਂ ਮਤਲਬ ਫੈਲਾ ਦਾਂਗੇ ਚੰਗੀ ਤਰ੍ਹਾਂ, ਠੀਕ ਹੈ ਜੀ। ਤੁਸੀਂ ਜਿਹੜਾ ਵੀ ਘਿਓ ਤੇਲ ਤੁਸੀਂ ਖਾਂਦੇ ਹੋ ਤੁਸੀਂ ਉਹੀ ਲੈ ਸਕਦੇ ਹੋ, ਸਰ੍ਹੋਂ ਦਾ ਤੇਲ ਨਾ ਲਿਓ ਜੀ, ਫਿਰ ਨਹੀਂ ਤਾਂ Shakerkandi ਦੇ ਵਿੱਚੋਂ ਉਹੀ ਸਮੈਲ ਆਉਂਦੀ ਹੈ ਜਿਹੜੀ ਆਪਾਂ ਵਿੱਚ ਤੇਲ ਜਿਹੜਾ ਯੂਜ਼ ਕਰਦੇ ਹਾਂ, ਠੀਕ ਹੈ ਜੀ। ਅਤੇ ਹੁਣ ਆਪਾਂ ਕੁੱਕਰ ਨੂੰ ਰੱਖ ਦਿੱਤਾ ਸਾਈਡ 'ਤੇ। ਅਤੇ ਹੁਣ ਜੀ ਆਪਾਂ ਲੈ ਲਾਂਗੇ ਸ਼ਕਰਕੰਦੀਆਂ ਜਿਨ੍ਹਾਂ ਨੂੰ ਧੋ ਕੇ ਰੱਖਿਆ ਸੀਗਾ ਆਪਾਂ, ਇਹਨਾਂ ਨੂੰ ਥੋੜ੍ਹਾ ਜਿਹਾ ਡਰਾਈ ਕਰ ਲਾਂਗੇ ਹਲਕਾ ਜਿਹਾ, ਠੀਕ ਹੈ ਜੀ। ਜ਼ਿਆਦਾ ਨਹੀਂ ਡਰਾਈ ਕਰਨਾ ਹੈਗਾ, ਬਸ ਹਲਕਾ ਹਲਕਾ ਡਰਾਈ ਕਰ ਲਾਂਗੇ, ਜਿਹੜਾ ਪਾਣੀ ਮਤਲਬ ਉੱਪਰ ਲੱਗਾ ਹੈ ਉਸ ਨੂੰ ਪੂੰਝ ਦਾਂਗੇ। ਅਤੇ ਹੁਣ ਜੀ ਆਪਾਂ ਉਹੀ ਤੇਲ ਲੈ ਲਾਂਗੇ ਜੋ ਆਪਾਂ ਕੁੱਕਰ ਦੇ ਵਿੱਚ ਲਾਇਆ ਸੀ। ਇਸ ਤਰ੍ਹਾਂ ਆਪਾਂ ਸ਼ਕਰਕੰਦੀਆਂ ਦੇ ਉੱਪਰ ਲਗਾ ਦਾਂਗੇ, ਸਾਰੀਆਂ ਸ਼ਕਰਕੰਦੀਆਂ ਦੇ ਉੱਪਰ ਇਸ ਤਰ੍ਹਾਂ ਤੇਲ ਜਿਹੜਾ ਵਾ ਉਹਨੂੰ ਲਗਾ ਦਾਂਗੇ। ਤੁਸੀਂ ਘਿਓ ਵੀ ਲੈ ਸਕਦੇ ਹੋ। ਥੋੜ੍ਹਾ ਜਿਹਾ ਜਿਹੜਾ ਰਿਫਾਈਨਡ ਆ ਮੈਂ ਹੋਰ ਲਵਾਂਗੀ, ਆਪਣੇ ਹੱਥ 'ਤੇ ਲਗਾਵਾਂਗੀ ਇਸ ਤਰ੍ਹਾਂ। ਇਸ ਤਰ੍ਹਾਂ ਸਾਰੀਆਂ ਸ਼ਕਰਕੰਦੀਆਂ 'ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਲਗਾ ਦੇਣਾ ਵਾ, ਠੀਕ ਹੈ ਜੀ। ਬਹੁਤ ਵਧੀਆ ਤਰੀਕਾ ਜੀ ਇਹ ਸ਼ਕਰਕੰਦੀਆਂ ਨੂੰ ਬੋਇਲ ਕਰਨ ਦਾ, ਠੀਕ ਹੈ ਜੀ। ਬੋਇਲ ਕਹਿ ਸਕਦੇ ਹੋ ਜਾਂ ਭੁੰਨਣ ਦਾ, ਤੁਸੀਂ ਕੁਛ ਵੀ ਕਹਿ ਸਕਦੇ ਹੋ, ਕੋਈ ਵੀ ਤਰੀਕਾ। ਅਤੇ ਇਹਦੇ ਨਾਲ ਜਿਹੜੀਆਂ ਸ਼ਕਰਕੰਦੀਆਂ ਨੇ ਮਿੱਠੀਆਂ ਵੀ ਬਣਦੀਆਂ ਨੇ, ਠੀਕ ਹੈ ਜੀ। ਜਿਹੜੀਆਂ ਆਪਾਂ ਪਾਣੀ 'ਚ ਉਬਾਲਦੇ ਹਾਂ ਉਹ ਥੋੜ੍ਹੀਆਂ ਜਿਹੀਆਂ ਜ਼ਿਆਦੀਆਂ ਪਿਲਪਿਲੀਆਂ ਜਿਹੀ ਹੋ ਜਾਂਦੀਆਂ ਨੇ, ਠੀਕ ਹੈ ਜੀ। ਅਤੇ ਨਾਲੇ ਉਹਨਾਂ ਜਿਹੜਾ ਮਿਠਾਸ ਆ ਉਹਨਾਂ ਦੀ ਥੋੜ੍ਹੀ ਘੱਟ ਜਾਂਦੀ ਹੈ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਸ਼ਕਰਕੰਦੀਆਂ ਨੂੰ ਉਬਾਲੋਗੇ, ਪਕਾਓਗੇ, ਤਾਂ ਜਿਹੜੀ ਇਹਨਾਂ ਦੀ ਮਿਠਾਸ ਆ ਉਹ ਵੀ ਦੁੱਗਣੀ ਹੋ ਜਾਏਗੀ। ਤੁਸੀਂ ਇਹ ਤਰੀਕਾ ਜ਼ਰੂਰ ਵਰਤ ਕੇ ਦੇਖਿਓ ਜੀ। ਅਤੇ ਹੁਣ ਜੀ ਆਪਾਂ ਸ਼ਕਰਕੰਦੀਆਂ ਜਿਹੜੀਆਂ ਨੇ ਸਾਰੀਆਂ ਵਿੱਚ ਇਸ ਤਰ੍ਹਾਂ ਸੈੱਟ ਕਰਕੇ ਰੱਖ ਦਾਂਗੇ, ਇਕੱਲੀ ਇਕੱਲੀ ਕਰਕੇ ਆਪਾਂ ਇਸ ਤਰ੍ਹਾਂ ਰੱਖ ਦਾਂਗੇ।
ਤੇ ਇਹ ਜੀ ਮੈਂ ਸਾਰੀਆਂ ਸ਼ਕਰਕੰਦੀਆਂ ਜਿਹੜੀਆਂ ਨੇ ਵਿੱਚ ਰੱਖ ਦਿੱਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਸਾਰੀਆਂ ਸ਼ਕਰਕੰਦੀਆਂ ਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਸੈੱਟ ਕਰਕੇ ਰੱਖ ਦਾਂਗੇ, ਠੀਕ ਹੈ ਜੀ, ਤਾਂ ਜੋ ਉਹਨਾਂ ਨੂੰ ਬਰਾਬਰ ਸੇਕ ਲੱਗ ਸਕੇ। ਤੇ ਹੁਣ ਜੀ ਆਪਾਂ ਇੱਕ ਕਾਟਨ ਦਾ ਕੱਪੜਾ ਲਵਾਂਗੇ। ਮੇਰੇ ਕੋਲ ਇਹ ਕੱਪੜਾ ਹੈਗਾ ਕਾਟਨ ਦਾ, ਤੁਸੀਂ ਇਹਦੀ ਥਾਂ 'ਤੇ ਕਿਚਨ ਟਾਵਲ, ਠੀਕ ਹੈ ਜੀ, ਜਾਂ ਫਿਰ ਪੋਣਾ ਵਗੈਰਾ ਵੀ ਲੈ ਸਕਦੇ ਹੋ। ਤੇ ਆਪਾਂ ਇਸ ਨੂੰ ਭੇਂ ਲਾਂਗੇ, ਇਸ ਤਰ੍ਹਾਂ ਪਾਣੀ ਦੇ ਵਿੱਚ ਡਿਪ ਕਰ ਲਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਇਸ ਨੂੰ ਆਪਾਂ ਗਿੱਲਾ ਕਰ ਲੈਣਾ ਵਾ ਤੇ ਫਿਰ ਇਸ ਤਰ੍ਹਾਂ ਨਿਚੋੜ ਲਾਂਗੇ ਹਲਕਾ ਜਿਹਾ, ਠੀਕ ਹੈ ਜੀ। ਪਾਣੀ ਆਪਾਂ ਨੋਰਮਲੀ ਲਿਆ ਵਾ, ਨੋਰਮਲ ਪਾਣੀ ਹੈ ਜੀ ਇਹ, ਠੀਕ ਹੈ, ਨਾ ਤਾਂ ਠੰਡਾ ਹੈ ਨਾ ਹੀ ਤੱਤਾ ਹੈ। ਤੇ ਹੁਣ ਜੀ ਆਪਾਂ ਇਸ ਕੱਪੜੇ ਨੂੰ ਜਿਹੜੀ ਸ਼ਕਰਕੰਦੀਆਂ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਵਿਛਾ ਕੇ ਵਿਛਾ ਦਾਂਗੇ ਚੰਗੀ ਤਰ੍ਹਾਂ। ਜਿਹੜੀ ਸ਼ਕਰਕੰਦੀਆਂ ਨੇ ਉਹਨਾਂ ਨੂੰ ਆਪਾਂ ਕਵਰ ਕਰ ਦੇਣਾ ਜੀ ਇਸ ਗਿੱਲੇ ਕੱਪੜੇ ਦੇ ਨਾਲ, ਠੀਕ ਹੈ ਜੀ। ਕੱਪੜਾ ਤੁਸੀਂ ਸੂਤੀ ਲੈਣਾ ਵਾ, ਇੰਨਾ ਧਿਆਨ ਰੱਖਿਓ। ਤੇ ਇਹ ਜੀ ਆਪਾਂ ਕਵਰ ਕਰ ਦਿੱਤਾ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦਾ ਢੱਕਣ ਜਿਹੜਾ ਵਾ ਲਗਾ ਦਾਂਗੇ, ਕੁੱਕਰ ਦਾ ਢੱਕਣ ਬੰਦ ਕਰ ਦਾਂਗੇ, ਠੀਕ ਹੈ ਜੀ। ਇਹ ਜੀ ਮੈਂ ਕੁੱਕਰ ਦਾ ਜਿਹੜਾ ਢੱਕਣ ਬੰਦ ਕਰ ਦਿੱਤਾ ਵਾ। ਤੇ ਹੁਣ ਆਪਾਂ ਇਸ ਨੂੰ ਗੈਸ ਦੇ ਉੱਪਰ ਰੱਖ ਦਾਂਗੇ। ਤੇ ਗੈਸ ਆਪਾਂ ਕਰ ਲਿਆ ਜੀ ਔਨ। ਤੇ ਇਹ ਜੀ ਆਪਾਂ ਕੁੱਕਰ ਨੂੰ ਰੱਖ ਦਿੱਤਾ ਵਾ। ਤੇ ਹੁਣ ਜੀ ਆਪਾਂ ਇਸ ਦੀ ਇੱਕ ਸੀਟੀ ਜਿਹੜੀ ਆ ਉਹ ਆਉਣ ਦੇਵਾਂਗੇ, ਠੀਕ ਹੈ ਜੀ। ਇੱਕ ਸੀਟੀ ਸਿਰਫ ਆਪਾਂ ਇਹਦੀ ਜਿਹੜੀ ਆ ਇੱਕ ਸੀਟੀ ਤੱਕ ਇਹਦੀ ਵੇਟ ਕਰਨੀ ਆ ਆਪਾਂ, ਜਦੋਂ ਇਹਦੇ ਵਿੱਚ ਭਾਫ ਬਣ ਜੇਗੀ, ਠੀਕ ਹੈ ਜੀ। ਪਰ ਆਪਾਂ ਸੀਟੀ ਜਿਹੜੀ ਆ ਉਹ ਵੱਜਣ ਨਹੀਂ ਦੇਣੀ ਹੈਗੀ ਕੁੱਕਰ ਦੀ, ਆਪਾਂ ਗੈਸ ਬੰਦ ਕਰ ਦੇਣਾ ਉਸੇ ਵੇਲੇ। ਤੇ ਜਿਹੜੀ ਸਟੀਮ ਆ ਉਸਨੂੰ ਆਪਾਂ ਅੰਦਰ ਹੀ ਰਹਿਣ ਦਾਂਗੇ ਕੁੱਕਰ ਦੇ। ਤੇ ਲਓ ਜੀ ਆਪਣਾ ਜਿਹੜੀ ਇੱਕ ਸੀਟੀ ਜਿਹੜੀ ਆ ਸਟੀਮ ਜਿਹੜੀ ਆ ਬਣ ਚੁੱਕੀ ਆ, ਆਪਾਂ ਹੁਣ ਇਸ ਨੂੰ ਬੰਦ ਕਰ ਦਾਂਗੇ, ਗੈਸ ਨੂੰ ਬੰਦ ਕਰ ਦਿੱਤਾ ਵਾ ਆਪਾਂ। ਤੇ ਉਹਦੀ ਭਾਫ ਜਿਹੜੀ ਆਪਾਂ ਉਹ ਬਾਹਰ ਨਹੀਂ ਕੱਢਣੀ ਹੈਗੀ। ਸਟੀਮ ਜਿੰਨੀ ਦੇਰ ਤੱਕ ਆਪਣੇ ਆਪ ਨਹੀਂ ਨਿਕਲਦੀ ਕੁੱਕਰ ਦੀ, ਆਪਾਂ ਉਨੀ ਦੇਰ ਤੱਕ ਨਹੀਂ ਖੋਲ੍ਹਣਾ ਹੈਗਾ ਕੁੱਕਰ ਨੂੰ। ਤੇ ਇਹ ਜੀ ਜਿਹੜੀ ਸਟੀਮ ਸੀ ਆਪਣੇ ਆਪ ਨਿਕਲ ਚੁੱਕੀ ਸੀ ਕੁੱਕਰ ਦੀ, ਭਾਫ ਜਿਹੜੀ ਸੀ। ਤੇ ਹੁਣ ਆਪਾਂ ਇਸ ਨੂੰ ਖੋਲ੍ਹ ਲਿਆ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਜੀ ਆਪਾਂ ਜਿਹੜਾ ਕੱਪੜਾ ਰੱਖਿਆ ਸੀ ਕਾਟਨ ਦਾ ਉਸ ਨੂੰ ਆਪਾਂ ਬਾਹਰ ਕੱਢ ਦਿੱਤਾ। ਤੇ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਸ਼ਕਰਕੰਦੀਆਂ ਨੇ ਕਿੰਨੀਆਂ ਵਧੀਆ ਪੱਕ ਚੁੱਕੀਆਂ ਨੇ। ਕੁੱਕਰ ਬਿਲਕੁਲ ਸਾਫ਼ ਹੈ ਵਿੱਚੋਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਹਾਂ ਸ਼ਕਰਕੰਦੀ ਜਿਹੜੀਆਂ ਆਪਣੀਆਂ ਸੜ ਗਈਆਂ ਨੇ ਜਾਂ ਕੁਛ ਇਸ ਤਰ੍ਹਾਂ ਦਾ। ਤੇ ਇਹ ਜੀ ਟੂਥਪਿਕ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿ ਸ਼ਕਰਕੰਦੀਆਂ ਜਿਹੜੀਆਂ ਆਪਣੀ ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇ, ਠੀਕ ਹੈ ਜੀ। ਬਹੁਤ ਵਧੀਆ ਤਰੀਕਾ ਵਾ ਜੀ ਇਹ, ਤੁਸੀਂ ਜ਼ਰੂਰ ਵਰਤ ਕੇ ਦੇਖਿਓ। ਤੇ ਹੁਣ ਜੀ ਆਪਾਂ ਸ਼ਕਰਕੰਦੀਆਂ ਨੂੰ ਬਾਹਰ ਕੱਢ ਲੈਂਦੇ ਹਾਂ। ਤੇ ਇਹ ਜੀ ਥੋੜ੍ਹਾ ਬਹੁਤਾ ਹੋ ਜਾਂਦਾ ਵਾ, ਜ਼ਿਆਦਾ ਨਹੀਂ ਹੈਗਾ।
ਤੇ ਬਹੁਤ ਈਜ਼ੀ ਤਰੀਕੇ ਦੇ ਨਾਲ ਇਸ ਤਰ੍ਹਾਂ ਆਪਾਂ ਸ਼ਕਰਕੰਦੀਆਂ ਨੂੰ ਉਬਾਲ ਸਕਦੇ ਹਾਂ, ਪਕਾ ਸਕਦੇ ਹਾਂ ਸ਼ਕਰਕੰਦੀਆਂ ਨੂੰ। ਤੇ ਸਾਰੀਆਂ ਸ਼ਕਰਕੰਦੀਆਂ ਆਪਾਂ ਕੱਢ ਲੈਂਦੇ ਹਾਂ। ਦੇਖ ਸਕਦੇ ਹੋ ਤੁਸੀਂ ਕੂਕਰ ਵੀ ਬਿਲਕੁਲ ਸਾਫ਼ ਆ, ਵਿੱਚੋਂ ਕੋਈ ਜ਼ਿਆਦਾ ਨਹੀਂ ਹੈਗਾ ਵੀ ਹਾਂ ਬਹੁਤ ਵਿੱਚੋਂ ਜਲ ਗਿਆ ਵਾ ਜਾਂ ਕੁਛ ਇਸ ਤਰ੍ਹਾਂ, ਆਰਾਮ ਨਾਲ ਸਾਫ਼ ਹੋ ਜਾਣਾ ਵਾ। ਤੇ ਬਹੁਤ ਸਵਾਦ ਜਿਹੜੀਆਂ ਸ਼ਕਰਕੰਦੀਆਂ ਨੇ ਇਹ ਲੱਗਦੀਆਂ ਨੇ ਇਸ ਤਰ੍ਹਾਂ ਉਬਾਲੀਆਂ ਹੋਈਆਂ ਜਿਹੜੀ ਸ਼ਕਰਕੰਦੀਆਂ ਨੇ ਆਪਣੀਆਂ, ਜਿਹੜੀਆਂ ਉਬਾਲ ਕੇ ਬਣਾਉਂਦੇ ਆਪਾਂ ਪਾਣੀ ਦੇ ਵਿੱਚ, ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਜਿਹਾ ਭਰ ਜਾਂਦਾ ਵਾ, ਤਾਂ ਉਹ ਇੰਨੀਆਂ ਟੇਸਟੀ ਨਹੀਂ ਲੱਗਦੀਆਂ। ਜੇਕਰ ਤੁਸੀਂ ਇਸ ਤਰੀਕੇ ਨਾਲ ਸ਼ਕਰਕੰਦੀਆਂ ਨੂੰ ਪਕਾਉਂਗੇ ਨਾ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀਆਂ ਨੇ। ਤੇ ਹੁਣ ਜੀ ਆਪਾਂ ਤੁਹਾਨੂੰ ਛਿੱਲ ਕੇ ਵੀ ਦਿਖਾਵਾਂਗੇ ਸ਼ਕਰਕੰਦੀਆਂ ਨੂੰ। ਠੀਕ ਹੈ ਜੀ। ਇਹ ਜੀ ਆਪਾਂ ਇੱਕ ਸ਼ਕਰਕੰਦੀ ਲੈ ਲੈਂਦੇ ਹਾਂ। ਦੇਖੋ ਤੁਹਾਨੂੰ ਛਿੱਲ ਕੇ ਦਿਖਾਉਂਦੇ ਹਾਂ ਆਪਾਂ ਸ਼ਕਰਕੰਦੀਆਂ ਸਾਰੀਆਂ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਨੇ ਸ਼ਕਰਕੰਦੀਆਂ ਆਪਣੀਆਂ ਪੱਕ ਚੁੱਕੀਆਂ ਨੇ। ਤੇ ਇਹਨਾਂ ਦਾ ਛਿਲਕਾ ਵੀ ਜਿਹੜਾ ਵਾ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਉਤਰ ਰਿਹਾ ਵਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਹਾਂ ਸ਼ਕਰਕੰਦੀਆਂ ਕੱਚੀਆਂ ਨੇ ਜਾਂ ਪੱਕਣਗੀਆਂ ਨਹੀਂ, ਬਹੁਤ ਵਧੀਆ ਤਰੀਕੇ ਨਾਲ ਪੱਕਦੀਆਂ ਨੇ। ਪਰ ਤੁਸੀਂ ਬਿਲਕੁਲ ਉਸੇ ਤਰੀਕੇ ਨਾਲ ਮਤਲਬ ਪਕਾਉਣੀਆਂ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ ਵਾ। ਤੇ ਲਓ ਜੀ, ਜਿਹੜੀ ਆਪਣੀ ਸ਼ਕਰਕੰਦੀ ਹੈ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਬਹੁਤ ਵਧੀਆ ਤਰੀਕੇ ਨਾਲ ਪੱਕ ਚੁੱਕੀ ਹੈ ਦੇਖੋ ਅੰਦਰੋਂ ਵੀ। ਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਇਹਦਾ ਟੇਸਟ ਜਿਹੜਾ ਵਾ ਦੁੱਗਣਾ ਹੋ ਜਾਂਦਾ ਜੇਕਰ ਇਸ ਤਰੀਕੇ ਨਾਲ ਤੁਸੀਂ ਪਕਾਓਗੇ ਸ਼ਕਰਕੰਦੀਆਂ ਨੂੰ। ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ। ਤੇ ਸਤਿ।